ਪਿੰਡ ਚੋਗਾਵਾਂ ਦੇ ਵਿੱਚ ਇੱਕ ਬਹੁਤ ਲੰਬੇ ਸਮੇਂ ਤੋਂ ਇੱਕ ਮਸਲਾ ਜਿਹੜਾ ਲਟਕਿਆ ਪਿਆ ਸੀ, ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਦੇ ਵਿੱਚ ਆ ਕੇ ਉਹ ਜਿਹੜਾ ਮਸਲਾ ਹੱਲ ਹੋਇਆ। ਕਾਫੀ ਲੰਬੇ ਸਮੇਂ ਤੋਂ ਪਿੰਡ ਚੋਗਾਵਾਂ ਦੇ ਵਿੱਚ ਜਿਹੜੀਆਂ ਕਈ ਇਲੈਕਸ਼ਨਾਂ ਜਿਹੜੀਆਂ ਉਹ ਇਸ ਮਸਲੇ ਦੇ ਆਧਾਰ ਤੇ ਲੜੀਆਂ ਜਾਂਦੀਆਂ ਰਹੀਆਂ। ਉਹ ਮਸਲਾ ਕੀ ਆ ਕਿ ਲਗਭਗ 50 ਤੋਂ ਵੱਧ ਘਰਾਂ ਦਾ ਇੱਕ ਜਿਹੜਾ ਰਸਤਾ ਵਾ, ਉਹ ਲੰਬੇ ਸਮੇਂ ਤੋਂ ਲਟਕਿਆ ਪਿਆ ਸੀ, ਜਿਹੜਾ ਉਹ ਰਸਤਾ ਨਹੀਂ ਸੀ ਬਣ ਰਿਹਾ। ਤੇ ਜਿਹੜੀ ਵੀ ਇਲੈਕਸ਼ਨ ਆਉਂਦੀ ਸੀ, ਉਹ ਜਿਹੜੀ ਸਰਪੰਚੀ ਦੀ ਇਲੈਕਸ਼ਨ, ਉਹ ਇਸ ਚੀਜ਼ ਤੇ ਲੜੀ ਜਾਂਦੀ ਸੀ ਕਿ ਸਾਡੀ ਪੰਚਾਇਤ ਬਣੇਗੀ ਤੇ ਇਹ ਰਸਤਾ ਬਣਾਂਗੇ, ਲੇਕਿਨ ਉਹ ਮਸਲਾ ਲਟਕਦਾ ਹੀ ਗਿਆ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਰਦਾਰ ਜਗਮਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਰਦਾਰ ਮਨਵੀਰ ਸਿੰਘ ਜੀ SHO ਥਾਣਾ ਮੱਤੇਵਾਲ ਤੋਂ ਜਿਹੜੇ ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਇਹ ਰਸਤਾ ਬਣਿਆ, ਸੋ ਉਦਘਾਟਨ ਹੋਣ ਜਾ ਰਿਹਾ। ਆਓ, ਮੱਤੇਵਾਲ ਵਿੱਚ ਜਿਹੜਾ ਇਹ ਉਦਘਾਟਨ ਆ ਪਿੰਡ ਚੋਗਾਵਾਂ ਦਾ, ਉਹ ਸਰਦਾਰ ਜਗਮਿੰਦਰਪਾਲ ਸਿੰਘ ਜੀ ਜਿਹੜਾ ਉਹ ਉਦਘਾਟਨ ਕਰਨ ਜਾ ਰਹੇ ਆ। ਗੱਲ ਕਰਦੇ ਉਹਨਾਂ ਦੇ ਨਾਲ। ਹਾਂਜੀ, ਨਜ਼ਰ ਆਈ ਜਾਂਦਾ ਜੀ? ਜਿਵੇਂ ਆਪ ਸਭ ਦੇਖ ਰਹੇ ਹੋ ਕਿ ਰਸਤੇ ਦਾ ਜਿਹੜਾ ਰਿਬਨ ਕੱਟ ਕੇ ਉਦਘਾਟਨ ਕੀਤਾ ਗਿਆ ਹੈ। ਸੋ ਗੱਲ ਕਰਦੇ ਹਾਂ ਬਲਾਕ ਪ੍ਰਧਾਨ ਸਰਦਾਰ ਬਲਬੀਰ ਸਿੰਘ ਜੀ ਬੋਪਾਰਾਏ, ਜਿਨ੍ਹਾਂ ਨੇ ਉਚੇਚੇ ਤੌਰ ਤੇ ਇੱਥੇ ਪਹੁੰਚ ਕੇ ਕੰਮ ਕੀਤਾ, ਔਰ ਜਿਹੜੇ ਇਸ ਪਿੰਡ ਦੇ ਨੁਮਾਇੰਦੇ ਸਰਦਾਰ ਨਿਸ਼ਾਨ ਸਿੰਘ ਜੀ, ਜਿਹੜੇ ਆਮ ਆਦਮੀ ਪਾਰਟੀ ਵੱਲੋਂ ਪਿੰਡ ਚੋਗਾਵਾਂ ਦੇ ਜਿਹੜੇ ਸਕੱਤਰ ਨੇ, ਉਹਨਾਂ ਨੇ ਉਦਮ ਦੇ ਨਾਲ ਜਿਹੜਾ ਇਹ ਸਾਰਾ ਉਦਘਾਟਨ ਸਿਰੇ ਚੜ੍ਹਿਆ। ਸੋ ਗੱਲ ਕਰਦੇ ਹਾਂ ਸਰਦਾਰ ਬਲਬੀਰ ਸਿੰਘ ਜੀ ਬੋਪਾਰਾਏ ਦੇ ਨਾਲ ਕਿ ਅੱਜ ਦਾ ਜਿਹੜਾ ਇਹ ਰਸਤਾ ਬਣਿਆ ਵਾ, ਪਿੰਡ ਵਾਸੀਆਂ ਨੂੰ ਜਿਹੜਾ ਉਹਨਾਂ ਨੇ, ਜਿਹੜੇ ਅਗਲੇ ਨਗਰ ਦੇ ਹੈਗੇ ਨੁਮਾਇੰਦੇ, ਉਹਨਾਂ ਨੂੰ ਇਹ ਖੁਸ਼ੀ ਦਿੱਤੀ ਆ। ਸੋ ਗੱਲ ਕਰਦੇ ਹਾਂ ਸਰਦਾਰ ਬਲਬੀਰ ਸਿੰਘ ਜੀ ਬੋਪਾਰਾਏ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਤੁਹਾਡੀ ਨਜ਼ਰਸਾਨੀ ਦੇ ਵਿੱਚ ਜਿਹੜਾ ਰਸਤਾ ਤਿਆਰ ਹੋਇਆ।
ਸਰਦਾਰ ਜਗਵਿੰਦਰਪਾਲ ਸਿੰਘ ਜੀ ਜੱਗਾ, ਹਲਕਾ ਇੰਚਾਰਜ ਹਲਕਾ ਮਜੀਠਾ ਆਮ ਆਦਮੀ ਪਾਰਟੀ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਜਿਹੜੇ ਵਿਕਾਸ ਕਾਰਜਾਂ ਦੇ ਕੰਮ ਜਿਹੜੇ ਚੱਲ ਰਹੇ ਆ, ਜਿਹਦੀ ਸ਼ੁਰੂਆਤ ਇਹੀ ਆ ਵੀ ਜਿਹੜੇ ਪੁਰਾਣੇ ਜਿਹੜੇ ਅੜੇ ਕੰਮ ਵਾ ਜਿੰਨੇ ਵੀ ਹੈਗੇ ਨੇ, ਜਿਨ੍ਹਾਂ ਨੇ ਅਜੇ ਤੱਕ ਜਿਹੜੇ ਕਿਸੇ ਸਰਕਾਰ ਨੇ ਵੀ ਨਹੀਂ ਕੀਤੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲ ਦੇ ਆਧਾਰ ਤੇ ਕਰੇਗੀ, ਜਿਹਦੀ ਤੁਹਾਡੇ ਸਾਹਮਣੇ ਇਹ ਮਿਸਾਲ ਆ ਵੀ ਪਿਛਲੇ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਹ ਕੱਚਾ ਰਸਤਾ ਜਿਹੜਾ ਵਾ ਪੱਕਾ ਹੋਇਆ ਜੀ।
ਹਾਂਜੀ, ਸੋ ਧੰਨਵਾਦ ਜੀ, ਤੁਸੀਂ ਪਿੰਡ ਵਾਸੀਆਂ ਦੀ ਖੁਸ਼ੀ ਲਈ ਆ।
ਸਰ, ਤੁਸੀਂ ਅੱਜ ਤੁਹਾਡਾ ਰਸਤਾ ਬਣਿਆ, ਤੁਸੀਂ ਕਿਵੇਂ ਦੇਖਦੇ ਇਸ ਚੀਜ਼ ਨੂੰ?
ਅਸੀਂ ਬਹੁਤ ਖੁਸ਼ ਜੀ। ਸਾਡੇ ਇੱਧਰ 50 ਤੋਂ 60 ਪਰਿਵਾਰ ਹੈਗੇ, ਬਹੁਤ ਜ਼ਿਆਦਾ ਖੁਸ਼ੀ ਸਾਡੇ ਤੇ ਹੈ ਹੀ ਆ, ਸਾਡੇ ਪਿੰਡ ਨੂੰ ਬੜੀ ਖੁਸ਼ੀ ਆ ਕਿ ਸਾਡਾ ਬਹੁਤ ਹੀ ਵਧੀਆ ਇਹ ਕੰਮ ਕੀਤਾ ਸਰਦਾਰ ਜਗਵਿੰਦਰਪਾਲ ਸਿੰਘ ਜੱਗਾ ਜੀ ਨੇ ਤੇ SHO ਸਾਹਿਬ ਨੇ ਤੇ ਬਲਾਕ ਪ੍ਰਧਾਨ ਸਾਡੇ ਬਲਬੀਰ ਸਿੰਘ ਜੀ ਨੇ, ਸਾਰਿਆਂ ਨੇ, ਸਾਡੀ ਇਹ ਪਿੰਡ ਦੀ ਟੀਮ ਨੇ ਮਿਲ ਕੇ ਰਸਤੇ ਨੂੰ ਜੋ ਆ ਕੰਪਲੀਟ ਕੀਤਾ। ਸਾਡੇ ਵਾਸਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈਗਾ।
ਸੋ ਗੱਲ ਕਰਦੇ ਆ ਜੀ ਸਰਦਾਰ ਜਗਮਿੰਦਰਪਾਲ ਸਿੰਘ ਜੀ ਜੱਗਾ ਦੇ ਨਾਲ ਕਿ ਉਹਨਾਂ ਦਾ ਇਹ ਉਦਮ ਹੈ ਕਿ ਜਿਹੜੇ ਰਹੇ ਖਹੇ ਕੰਮ ਆ, ਉਹ ਅੱਜ ਜਿਹੜੇ ਪਿਛਲੀਆਂ ਸਰਕਾਰਾਂ ਦੇ ਵੀ ਲਟਕੇ ਕੰਮ, ਉਹ ਅੱਜ ਬੜੇ ਉਦਮ ਦੇ ਤੇ ਉਤਸ਼ਾਹ ਨਾਲ ਕਰਵਾ ਰਹੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪ ਜੀ ਨੇ ਇਸ ਪਿੰਡ ਦੇ ਵਿੱਚ ਇਹ ਬੜੇ ਚਿਰ ਦਾ ਜਿਹੜਾ ਲਟਕਿਆ ਮਸਲਾ ਸੀ, ਉਸ ਨੂੰ ਹੱਲ ਕੀਤਾ, ਔਰ ਕਿਵੇਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ Public Punjab ਚੈਨਲ ਦਾ ਧੰਨਵਾਦੀ ਹਾਂ ਕਿ ਤੁਸੀਂ ਆਣ ਕੇ ਸਾਡੀ ਕਵਰੇਜ ਕਰ ਰਹੇ ਜੇ। ਇਹ ਜੀ ਤਕਰੀਬਨ 35-40 ਸਾਲ ਤੋਂ ਇਹ ਰਸਤਾ ਨਹੀਂ ਸੀ ਬਣਿਆ।
ਜੀ।
ਚਲੋ, ਮਸਲਾ ਆਇਆ ਸਾਡੇ ਕੋਲ। ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਕੰਮ ਕਿਸੇ ਵੇਲੇ ਕੋਈ ਝਗੜਾ, ਸਾਰਿਆਂ ਨੂੰ ਸਮਝਾ ਕੇ, ਕਿਉਂਕਿ ਇਹਦਾ ਫਾਇਦਾ ਤੇ ਸਾਰੇ ਜਿਵੇਂ 50 ਘਰ ਆ ਜਾਂ ਪਿੰਡ ਨੂੰ ਵੀ ਇਹਦਾ ਬਹੁਤ ਵੱਡਾ ਫਾਇਦਾ ਹੋਇਆ, ਕਿਉਂਕਿ ਅੱਜ ਕੱਲ੍ਹ ਤੇ ਕੱਚੇ ਰਸਤੇ ਕਿਤੇ ਵੀ ਨਹੀਂ ਹੈਗੇ।
ਜੀ।
ਸੋ ਸਾਡੀ ਸਰਕਾਰ ਜੇ ਤਕਰੀਬਨ 2.5-3 ਸਾਲ ਹੈਗੀ ਆ, ਸਾਡੀ ਡਿਵੈਲਪਮੈਂਟ ਜਿਹੜੀ ਆ ਉਹ ਪਹਿਲ ਦੇ ਆਧਾਰ 'ਤੇ ਕਰਾਈ ਜਾਊਗੀ। ਜਿੱਥੇ ਕਿਤੇ ਵੀ ਕੋਈ ਆਪਸ ਵਿੱਚ ਰੰਜਿਸ਼ ਹੋਊ, ਬਹਾ ਕੇ ਇਹਨਾਂ ਨੂੰ ਤੇ ਬਿਠਾ ਕੇ ਉਹ ਮਸਲਾ ਹੱਲ ਕਰਾਇਆ ਜਾਏਗਾ।
ਅੱਛਾ। ਤੇ ਸਰ, ਤੁਸੀਂ ਆਏ ਹੋ, ਤੁਸੀਂ ਸਾਡੇ ਇਲਾਕੇ ਦੇ ਨੁਮਾਇੰਦੇ ਹੋ। ਸਾਡਾ ਜਦੋਂ ਅਸੀਂ, ਮੈਂ ਜੋ ਮਹਿਸੂਸ ਕਰਦਾ, ਅਸੀਂ ਵੇਖਦੇ ਹਾਂ ਜਿਹੜੇ ਸਾਡੇ ਦਫ਼ਤਰ ਨੇ, ਖਾਸ ਕਰਕੇ ਜਿਹੜੀ ਸਾਡੀ ਤਹਿਸੀਲ ਆ, ਉੱਥੇ ਸਾਡੇ ਸਾਰੇ ਲੋਕ ਜਾਂਦੇ ਆ, ਉੱਥੇ ਇੱਕ ਬੜੀ ਮੁਸ਼ਕਲ ਆਉਂਦੀ ਆ ਕਿ ਮਤਲਬ ਬਹਿਣ ਲਈ ਜਗ੍ਹਾ ਤੇ ਪੀਣ ਲਈ ਪਾਣੀ ਦਾ ਕੋਈ ਜਿਹੜਾ ਉਹ ਸਹੀ ਪ੍ਰਬੰਧ ਨਹੀਂ। ਇਹਦੇ ਬਾਰੇ ਤੁਸੀਂ?
ਇਹ ਜੀ CM ਸਾਹਿਬ ਦੇ ਨੋਟਿਸ ਵਿੱਚ ਲਿਆਂਦੀ ਸੀ। ਹੁਣ ਸਾਡੀ ਮੀਟਿੰਗ ਹੋਈ ਸੀ ਹਲਕਾ ਵਾਈਜ਼, ਜਿਵੇਂ ਅੰਮ੍ਰਿਤਸਰ ਲੋਕ ਸਭਾ ਦੇ ਨੌ ਨੁਮਾਇੰਦੇ ਗਏ ਸੀ ਜਾਂ MLA ਹੋਏ, ਹਲਕਾ ਇੰਚਾਰਜ ਹੋਏ। CM ਸਾਹਿਬ ਨੇ ਹੁਣ ਜਿਹੜੇ ਤਕਰੀਬਨ ਜ਼ਿਲ੍ਹੇ ਲੈਵਲ 'ਤੇ ਉਹਨਾਂ ਨੇ ਉੱਥੇ ਬਣਾਏ ਆ, ਇੱਕ ਬਣਾਉਣ ਲੱਗੇ ਆ ਪਬਲਿਕ ਦੇ ਲਈ ਇੱਕ ਆਫਿਸ ਜਿੱਥੇ ਉਹਨਾਂ ਦੇ CM ਸਾਹਿਬ ਦੇ ਬੰਦੇ ਉੱਥੇ ਬੈਠੇ ਹੋਣਗੇ, ਕੰਮ ਕਰਨਗੇ, ਕੁਝ ਨਾਲ ਨੁਮਾਇੰਦੇ ਕਰਨਗੇ ਜਿਹੜੇ ਸਾਡੇ ਵਰਗੇ ਉਹ ਵੀ ਜਾਣਗੇ, ਜਾਂ ਜਿਹੜੇ ਉੱਥੇ ਤਹਿਸੀਲ ਕੰਪਲੈਕਸ ਵਿੱਚ ਹੈਗੇ ਉਹਨਾਂ ਦੀ ਡਿਊਟੀਆਂ ਸਪੈਸ਼ਲ ਲੱਗੀਆਂ ਹੋਣਗੀਆਂ ਕਿ ਤੁਸੀਂ ਜਿਹੜਾ ਵੀ ਤੁਹਾਡਾ ਕੋਈ ਵੀ ਮੁਸ਼ਕਲ ਆ ਉਹ ਉੱਥੇ ਦੱਸੀ ਜਾਵੇ, ਜਿਹੜੀ ਸ਼ਾਮ ਤੱਕ CM house ਪਹੁੰਚਿਆ ਕਰੂਗੀ ਤੇ ਉਹਦਾ ਛੇਤੀ ਤੋਂ ਛੇਤੀ ਹੱਲ ਹੋਇਆ ਕਰੂਗਾ।
ਜੀ।
ਆਪਣਾ ਮੋਬਾਈਲ ਨੰਬਰ ਨਾਲ ਦੇਣਾ ਵਾ। ਇਹ ਛੇਤੀ ਹੁਣ ਚੱਲ ਰਹੀ ਹੈ ਸਕੀਮ, ਤੇ ਬਾਕੀ ਜਿੱਥੇ ਕੋਈ ਹੈਗੀ ਆ ਪ੍ਰੋਬਲਮ, ਉਹ ਪਹਿਲ ਦੇ ਆਧਾਰ 'ਤੇ ਹੱਲ ਕਰਾਵਾਂ, ਕਿਉਂਕਿ ਬਹਿਣ ਲਈ ਜਗ੍ਹਾ ਤੇ ਪੀਣ ਲਈ ਪਾਣੀ ਜਿਹੜਾ ਉਹ ਮੁਹੱਈਆ ਕਰਵਾਇਆ ਜਾਊਗਾ।
ਹਾਂਜੀ, ਸੋ ਧੰਨਵਾਦ ਜੀ, ਤੁਸੀਂ ਇਹ ਜਿਹੜੇ ਮਸਲੇ ਹੱਲ ਕਰਵਾ ਰਹੇ ਹੋ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਹੈ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਕਿ ਬੜੇ ਇਹਨਾਂ ਦਾ ਜਿਹੜਾ ਪਿੰਡਾਂ ਦੇ ਵਿੱਚ ਹੈ, ਜਿਹੜੇ ਰਹੇ ਖਹੇ ਮਸਲੇ ਉਹਨਾਂ ਨੂੰ ਹੱਲ ਕਰਨਾ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨਾ, ਉਹ ਘਰ ਘਰ ਜਾ ਕੇ, ਇਹ ਨਹੀਂ ਕਿ ਇਹ ਵੇਟ ਕਰਨਗੇ ਜਾਂ ਉੱਥੋਂ, ਇਹ ਘਰ ਘਰ ਜਾ ਕੇ ਜਿਹੜੇ ਮਸਲੇ ਹੱਲ ਕਰ ਰਹੇ। ਸੋ Public Prime TV ਵੱਲੋਂ ਮੈਂ ਗੁਰਮੇਜ ਸਿੰਘ ਸੈਦੋਲੇਲ, ਧੰਨਵਾਦ ਜੀ।